ਕੀ ਕਰਨਾ ਤੂੰ? ਆ ਕੀ ਕਰਨਾ ਪਿਆ?
ਕਹ ਚੀਜ਼ੀ, ਕਹ ਚੀਜ਼ੀ।
ਫਿਰ ਛੱਡਾਂ।
ਮੈਂ ਚਾय।
ਕਿੱਥੇ?
ਆ ਰਹੀ।
ਕਿਹੜੀ?
ਤੇ ਇੱਕ ਇੱਧਰਲੇ ਪਾਸੇ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਨੇ? ਸਵਾਗਤ ਹੈ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਅੱਜ ਮੈਂ ਬੈਠਾ ਹੋਇਆ ਆਪਣੇ ਜੱਦੀ ਪਿੰਡ, ਮੇਰੇ ਦਾਦਕਾ ਪਿੰਡ ਰੁਕਨਪੁਰਾ ਉਰਫ ਖੂਹੀ ਖੇੜਾ, ਡਿਸਟ੍ਰਿਕਟ ਫਾਜ਼ਿਲਕਾ, ਤਹਿਸੀਲ ਅਬੋਹਰ ਦੇ ਵਿੱਚ। ਮੈਂ ਹਾਂ ਇਸ ਟਾਈਮ ਮੇਰੇ ਤਾਇਆ ਜੀ ਦੇ ਘਰ ਤੇ ਆਹ ਰੋਟੀ ਖਾ ਰਹੇ ਅਸੀਂ, ਮੱਕੀ ਦੀ ਰੋਟੀ ਤੇ ਆਹ ਨਾਲ ਦਾਲ ਹੈ ਬਾਈ। ਤੇ ਆਹ ਮੇਰਾ ਭਤੀਜ ਬੈਠਾ ਨਾਲ। ਓਏ, ਇੱਧਰ ਹੈਲੋ ਕਰ।
ਹੈਲੋ ਕਰ ਕਾਕਾ।
ਇਹ ਕੀ?
ਹੈਲੋ ਉਂਝ ਆਖੀ ਜਾਂਦਾ।
ਇਹਦਾ ਨਾਮ ਹੈ ਅਨਮੋਲ। ਅਨਮੋਲ, ਸੇ ਹਾਈ। ਸਤਿ ਸ੍ਰੀ ਅਕਾਲ ਬੁਲਾ ਦੇ। ਸਤਿ ਸ੍ਰੀ ਅਕਾਲ। ਤੇ ਕਾਫੀ ਟਾਈਮ ਬਾਅਦ ਮੈਂ ਆਪਣੇ ਪਿੰਡ ਆਇਆ ਸੀਗਾ ਅੱਜ, ਤੇ ਅਸੀਂ ਦੋਨੋਂ ਜਣੇ ਹੁਣ ਰੋਟੀ ਖਾ ਰਹੇ ਹਾਂ। ਅੱਗੇ ਦੀ ਗੱਲਬਾਤ ਆਪਾਂ ਬਾਅਦ ਵਿੱਚ ਕਰਦੇ ਹਾਂ। ਹਾਂਜੀ ਦੋਸਤੋ, ਤੇ ਆਹ ਹੈ ਸਾਡਾ ਢਿਵਰੀ, ਤੇ ਆਹ ਬੁਰਸ਼ ਨਹੀਂ ਕਰਦਾਗਾ ਇਹ। ਕਿਉਂ ਨਹੀਂ ਕਰਦਾ ਤੂੰ ਬੁਰਸ਼? ਇਹ ਬਹੁਤ ਗੰਦਾ ਬੱਚਾ ਹੈ।
ਜਾ ਕਰ ਭੱਜ ਕੇ, ਬਦਨਾਮੀ ਹੁੰਦੀ ਤੇ।
ਬਦਨਾਮੀ ਹੁੰਦੀ ਵੀ, ਸਾਰਿਆਂ ਨੇ ਵੇਖਣੀ ਤੇਰੀ ਵੀਡੀਓ ਇਹ।
ਆਹੋ, ਜਾ।
ਤੁਸੀਂ ਸਾਰੇ ਜਣੇ ਇਹਨੂੰ ਵੇਖਿਓ ਏ, ਸਾਰੇ ਜਣੇ ਵੇਖਿਓ ਇਹਨੂੰ।
ਜਾ, ਭੱਜ ਕੇ ਲੈ ਲੈ।
ਇਹਨੂੰ ਕੁੱਟ ਪੈਣੀ ਹੈ। ਆ ਮੈਨੂੰ ਕਹਿੰਦਾ ਪਿਆ ਪਰਨਾ ਬੰਨੋ ਚਾਚੂ, ਤੇ ਆਪਾਂ ਹੁਣ ਇਹਦੇ ਪਰਨਾ ਉਦੋਂ ਹੀ ਬੰਨਾਂਗੇ ਜਦੋਂ ਇਹ ਬੁਰਸ਼ ਕਰਕੇ ਆਏਗਾ। ਠੀਕ ਹੈ ਜੀ, ਚੰਗਾ ਕਾਕੇ, ਤੂੰ ਵੀ ਕਹਿ ਦੇ ਹੈਲੋ, ਕਰੀਂ ਹੈਲੋ। ਹਾਂ, ਇਹ ਕਰੀਂ ਕਰ।
ਕਰ ਦੇ ਕਾਕੇ।
ਇਹ ਥੋੜਾ ਸੁਸਤ ਹੈ ਜੀ, ਮੇਰੇ ਕੋਲ ਨਹੀਂ ਬੋਲਦਾ ਤੇ ਆਹ ਬੋਲਣੋਂ ਨਹੀਂ ਹਟਦਾ। ਚੱਲ ਹੋਰ।
ਪੇਸਟ ਲਾ ਦੀ।
ਪੇਸਟ ਜਿੱਥੇ ਪਈ ਵੇਖ, ਕਿੱਥੇ ਪਈ ਪੇਸਟ? ਨੀਚੇ ਹੈ ਨਾ? ਆ ਲੈ ਫੜ। ਇਹ ਪੇਸਟ। ਇਹ ਬੰਦੇ ਨੇ ਰੋਟੀ ਵੀ ਖਾ ਲਈ ਮੇਰੇ ਨਾਲ ਤੇ ਬੁਰਸ਼ ਹੁਣ ਕਰਨ ਲੱਗਾ, ਵੇਖ ਲਓ। ਇਹ ਬੰਦੇ ਦਾ ਆਪਾਂ ਟਿਕਾਣੇ ਨੂੰ ਟਿਕਣ ਨਹੀਂ ਦੇਣਾ ਜਿੰਨਾ ਚਿਰ ਇਹ ਬੁਰਸ਼ ਨਹੀਂ ਕਰਦਾ। ਤੁਸੀਂ ਵੇਖਦੇ ਪਏ ਹੋ ਨਾ ਸਾਰੇ ਹੁਣ, ਇਹ ਟਿਕਣ ਨਹੀਂ ਦੇਣਾ ਜਿੰਨਾ ਚਿਰ ਬੁਰਸ਼ ਨਹੀਂ ਕਰਦਾ। ਇਹ ਆ ਡੰਗਰਾਂ 'ਚ ਹੀ ਸੱਟ ਦੇਣਾ ਇਹਨਾਂ। ਚੰਗਾ, ਕਿੱਥੇ ਜਾਣਾ ਹੈ ਮੁੜ? ਇੱਧਰ ਵੇਖ, ਉਹਨਾਂ ਨੇ ਸੱਟਿਆ ਤੈਨੂੰ? ਖੁਰਲੀ 'ਚ ਸੱਟ ਦੇਣਾ ਤੈਨੂੰ। ਇਹ ਕੀ ਹੈ? ਚੱਜ ਨਾਲ ਕਰ ਬੁਰਸ਼। ਵੇਖ ਲਓ ਬਈ ਇਹਦੇ ਕਾਰਨਾਮੇ। ਇਹ ਗਿੱਲਾ ਕਰੇਗਾ, ਫਿਰ ਕੰਮ ਕਰੇਗਾ। ਲੈ ਕਰ ਇਹਨੂੰ। ਚੱਲ, ਇਹਨੂੰ ਹੁਣ ਗਲੀ 'ਚ ਲੈ ਜਾ ਕੇ ਕਰਨਾ ਪੈਣਾ।
ਚੱਲ, ਇੱਥੇ ਕਰ। ਹਾਂਜੀ, ਬੁਰਸ਼ ਕਰਕੇ ਆ ਗਿਆ ਮੁੰਡਾ। ਵਿਖਾਈਂ ਦੰਦ, ਹੋ ਗਏ ਚਿੱਟੇ ਨਾ?
ਹਾਂਜੀ।
ਹੁਣ ਕੀ ਕਰਨਾ?
ਹੁਣ ਪਰਨਾ।
ਪਰਨਾ ਬੰਨ੍ਹਣਾ। ਲਓ ਵੀ ਹੁਣ ਆਪਾਂ ਇਹਨੂੰ ਸਿੰਘ ਸਜਾਉਣੇ ਆ, ਪੱਗ ਬੰਨ੍ਹਦੇ ਆ ਮੁੰਡੇ ਦੇ ਆਪਾਂ ਹੁਣ। ਠੀਕ ਹੈ ਜੀ, ਚਲੋ ਆਪਾਂ ਹੁਣ ਪੱਗ ਵੇਖੋ ਮੁੰਡੇ ਦੀ, ਆ ਪੱਗ ਬੰਨ੍ਹ।
ਮੈਨੂੰ ਦੋ ਤਿੰਨ।
ਲੈ ਵੀ ਹੁਣ ਆਪਾਂ ਮੁੰਡੇ ਦੇ ਬੰਨ੍ਹਦੇ ਪਰਨਾ। ਆਪਾਂ ਹੁਣ ਬੰਨ੍ਹਣ ਲੱਗੇ ਪਰਨਾ, ਸੋਹਣਾ ਜਿਹਾ ਬਣਾ ਲਈਏ ਮੁੰਡੇ ਨੂੰ। ਇਹ ਕੋਟੀ ਨਹੀਂ ਪਾਉਣੀ ਤੂੰ ਉੱਤੇ, ਐਵੇਂ ਹੀ ਜਾਣਾ ਈ?
ਕੋਟ ਪਾ ਕੇ।
ਕੋਟ ਪਾ ਕੇ। ਇੱਧਰ ਲਿਆ, ਇੱਧਰ ਨੂੰ ਆ ਪੱਪੀ, ਇੱਧਰ ਨੂੰ ਮਾੜਾ ਜਿਹਾ। ਇਹ ਕੈਮਰਾ ਚਲਾਉਣਾ ਸਿੱਖ ਲਾ ਮਾੜਾ ਜਿਹਾ ਬਸ। ਆ ਮੁੰਡੇ ਦਾ ਸੋਹਣਾ ਜਿਹਾ ਪਰਨਾ ਬੰਨ੍ਹ।
ਨਹੀਂ ਤੇ ਡੈਡੀ ਨੂੰ ਆਖਿਆ, ਉਹ ਆਇਆ ਸੀ ਦੂਜਾ। ਉਹ ਗੋਰਖੇ ਕਾ ਮੁੰਡਾ ਪਿੰਦੂ, ਚੰਗਾ।
ਪਿੰਦੂ ਨਹੀਂ, ਦੂਜਾ ਹੀ।
ਪਿੰਦੂ ਹੀ ਸੀ। ਉਹ ਦੂਜਾ ਤਾਂ ਰਵੀ।
ਹਾਂ। ਹਾਂ।
ਲੈ ਜੀ, ਆਟਾ ਉਟਾ ਗੁੰਨ ਲੈਂਦਾ ਈ।
ਹੈ ਅਗਮ ਓਏ।
ਆ ਵੀ ਇੱਧਰ ਵੇਖ ਲਾ।
ਉੱਥੇ ਫਿਰ ਰਹਿ ਜਾ ਜੇ ਕਰਿਆ ਜੇ।
ਬੈਠਾ ਹੀ ਵੇਖ ਤਾਂ।
ਮੋਗੀ ਰਹਿ ਜਾ ਕਰਾਂ ਫਿਰ ਇਹਨੂੰ ਲੈ ਕੇ ਨਾਲ ਹੀ।
ਆਟਾ ਗੁੰਨੇਗਾ ਹੁਣ।
ਮੋਗੇ ਚਾਚੂ, ਮੋਗੇ ਲੈ ਕੇ ਆਈ।
ਨਹਾ ਲਿਆ ਈ?
ਹੋਰ ਸਭ ਨੇ ਨਹਾ ਲਿਆ।
ਵੇਖ ਲਾ ਬੁਲਾ।
ਵੇਖ ਲੈ, ਇੰਨੇ ਜਿਹੜੇ ਸਿੰਘ ਸਜਾ ਦਈਏ।
ਸਾਡਾ ਸਿੰਘ ਕਰ ਦੇਗਾ।
ਇੱਧਰ ਨੂੰ ਕਰ ਓਏ।
ਧੁੱਪੇ ਬੈਠ, ਉਹ ਉੱਥੇ ਚਾਚੂ ਕੋਲ ਬਹਿ ਕੇ ਗੁੰਨ। ਇਹ ਆ ਨੀ ਪੱਪੀ ਵੀਡੀਓ ਬਣਾ।
ਇਹ ਮੂੰਹ ਵੱਲੀ ਕਰ ਕੈਮਰਾ ਪੱਪੀ।
ਚਾਚੂ, ਕੀ ਕਰਦਾ ਤੂੰ? ਆ ਕਿੱਥੇ ਗਈ ਚਾਚੂ?
ਡੈਡੀ, ਰੋਟੀ ਖਾ ਲਓ ਪਹਿਲਾਂ, ਬਾਅਦ ਚ ਕੁਛ।
ਜਾ।
ਇੱਧਰ ਨੂੰ ਕਰ। ਮਾੜੀ ਤਾਂਹ ਕਰਕੇ ਬੰਨ੍ਹ ਚਾਚੂ। ਆ ਚਾਚੂ, ਪੀੜ ਬੜੀ ਲਾਈ।
ਕੀ ਲੈਣਾ?
ਕੁਛ ਨਹੀਂ, ਮੈਂ ਕੀ ਲੈਣਾ।
ਪੱਠੇ ਖੋਲ੍ਹੇ।
ਆਈ ਦਾ ਤੂੰ ਕਿਆ ਬਾਤ ਕਰਤਾ ਹੈ ਉਹ ਤਾਂ।
ਇਹ ਮੇਰੇ ਵੱਲ ਵੇਖ।
ਤੂੰ ਕੀ ਕਰنا؟ ਹਾਂ, ਧੋ ਧੋ, ਬੜੇ ਦਿਨਾਂ ਦੇ।
کی بڑے دناں دے؟ تیرا سوٹ۔
ਲਓ ਵੀ ਸਿੰਘ ਸੱਜ ਕੇ ਰੈਡੀ ਏ। ਹੁਣ ਆਪਾਂ ਇਹਨੂੰ ਪਿੰਡ ਘੁਮਾਉਣੇ ਆ। ਜਾਣਾ ਪਿੰਡ 'ਚ ਹੈ? ਸਿੰਘ ਸੱਜ ਕੇ ਰੈਡੀ, ਠੀਕ ਏ। ਚਲੋ ਵੀ ਚੱਲਦੇ ਹੁਣ ਆਪਾਂ ਇਹਨੂੰ ਪਿੰਡ ਘੁਮਾਉਣੇ ਚੋਬਰ ਨੂੰ। ਲੈ ਵੀ ਅੱਜ ਤੁਹਾਨੂੰ ਨਾ ਮੈਂ ਮੇਰੇ ਘਰੇ ਲੈ ਕੇ ਚੱਲਦਾ। ਫਿਲਹਾਲ ਤੇ ਹੁਣ ਇਸ ਟਾਈਮ ਖਾਲੀ ਆ ਘਰ ਸਾਡਾ, ਕੋਈ ਨਹੀਂ ਰਹਿ ਰਿਹਾ ਸਾਡੇ ਘਰੇ। ਕਿਰਾਏਦਾਰ ਰਹਿ ਰਹੇ ਸੀਗੇ, ਅਸੀਂ ਹੁਣ ਉਠਾ ਦਿੱਤੇ ਆ। ਹੁਣ ਅਸੀਂ ਨਵਾਂ ਕਰੀ ਕੁਛ ਉਹਦੇ 'ਚ ਉਹ ਥੋੜਾ ਸੈਟਿੰਗ ਹੀ ਕਰਨੀ ਯਾਰ ਘਰ ਦੀ, ਢਾਹ ਢੂਹ ਢਾਉਣਾ ਢੂਣਾ ਵੀ ਆ। ਤੇ ਇੱਧਰ ਹੋ ਜੀ। ਚਲੋ ਚਲੋ ਚੱਲੀਏ। ਆਹ ਭਤੀਜੀ ਹੈ ਮੇਰੀ, ਆ ਵੀ ਭਤੀਜਾ ਹੈ। ਇਹਦਾ ਨਾਮ ਹੈਗਾ ਪਰਮ, ਇਹਦਾ ਨਾਮ ਹਰਮਨ। ਆਪਣੇ ਆਪ ਦਿੰਦੇ ਜਵਾਬ ਜਵਾਕ, ਬੜੇ ਤੇਜ਼ ਜਵਾਕ ਆ ਜੀ। ਆਹ ਪਿੰਡ ਆ, ਆਹ ਹਾਲ ਆ ਪਿੰਡ ਦਾ। ਆ ਮੇਰੇ ਇੱਕ ਹੋਰ ਤਾਇਆ ਜੀ, ਸਗੇ ਤਾਇਆ ਜੀ, ਉਹਨਾਂ ਦਾ ਘਰ ਆ ਇਹ। ਤੇ ਇੱਧਰ ਵੀ ਕਾਫੀ ਜਵਾਕ ਆ ਸਾਡੇ। ਕਿੱਧਰ ਗਏ ਨੇ? ਉੱਤੇ ਫਿਰਦੇ ਆ ਵਿਚਾਰੇ। ਓਏ ਟੇਂਗਰ ਓਏ, ਆ ਵੇਖ, ਆ ਸਾਡੀ ਨੋਣੀ ਮੋਣੀ ਨਹਾਈਆਂ ਨਹਾਈਆਂ ਕਰਕੇ ਆਈ ਏ। ਗੁਰਕਿਰਤ ਸਿੰਘ, ਨਹਾਈ ਕਰ ਲਈ? ਓਏ ਉਰੇ ਆ। ਨਹਾਈਆਂ ਨਹਾਈਆਂ ਕਰ ਲਓ। ਇਹ ਵੀ ਬਿਮਾਰ ਹੋਇਆ ਪਿਆ, ਬੁਖਾਰ ਹੋਇਆ ਸੀ ਪੁੱਤ ਨੂੰ। ਸਤਿ ਸ੍ਰੀ ਅਕਾਲ ਕਰ ਤੇ ਸਤਿ ਸ੍ਰੀ ਅਕਾਲ। ਹੱਥ ਜੋੜ ਕੇ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਇਹ ਘਰ ਆ ਜੀ, ਜਿੱਥੇ ਕਿ ਮੇਰਾ ਬਚਪਨ, ਮੈਂ ਇੱਥੇ ਹੀ ਸਾਰਾ ਅਸੀਂ ਮਤਲਬ ਖੇਡ ਕੂਦਾਂ, ਕਾਫੀ ਸਾਲ ਮੈਂ ਇੱਥੇ ਹੀ ਕੱਢੇ ਇਸ ਘਰ ਦੇ ਵਿੱਚ। ਇਹ ਸਾਡਾ ਬੈੱਡਰੂਮ ਸੀਗਾ, ਇਹ ਦੁਕਾਨ ਹੁੰਦੀ ਸੀਗੀ ਸਾਡੀ, ਇੱਕ ਉਹ ਰੂਮ ਹੈ ਨਾਲ, ਉਧਰ ਪਰਾਂ ਵੀ ਜਗ੍ਹਾ ਹੈਗੀ, ਤੇ ਘਰ ਰਸੋਈ ਹੁੰਦੀ ਸੀ। ਹੁਣ ਤੇ ਆਹ ਵੇਖੋ ਸਫਾਈ, ਅੱਜ ਸਫਾਈ ਚੱਲਦੀ ਪਈ ਸੀ, ਸਫਾਈ ਕਰਦੇ ਪਏ ਸੀਗੇ, ਥੋੜਾ ਜਿਹਾ ਰੈਨੋਵੇਟ ਕਰਨਾ ਆ। ਬਾਕੀ ਆ ਲੈ ਓਏ, ਇਹ ਸੀਗਾ ਮੇਰਾ ਘਰ ਆ ਇਹ। ਕਾਫੀ ਸਾਲਾਂ ਬਾਅਦ, ਕਾਫੀ ਟਾਈਮ ਬਾਅਦ ਹੀ ਆਇਆ ਵੈਸੇ ਤੇ। ਤਾਏ ਦੇ ਮੁੰਡੇ ਦੇ ਵਿਆਹ ਤੇ ਆਏ ਸੀ, ਉਸ ਤੋਂ ਬਾਅਦ ਤੇ ਆਇਆ ਹੀ ਨਹੀਂ ਗਿਆ। ਤੇ ਅੱਜ ਸਫਾਈ ਜੀ ਕਰਦੇ ਪਏ ਆ।
ਕੱਲ੍ਹ ਨੂੰ ਹੋਰ ਸ਼ਾਇਦ ਛੋਟਾ ਭਰਾ ਆ ਜੇ ਜਾਂ ਮੰਮੀ ਹੋਰੀ ਆ ਜਾਣਗੇ, ਤੇ ਥੋੜ੍ਹਾ ਉਹ ਵੀ ਸੈਟਿੰਗ ਕਰਨੀ। ਇੱਕ ਅਸੀਂ ਇੱਧਰ ਗੇਟ ਵੀ ਬਦਲਣਾ ਆ। ਕਾਫੀ ਕੰਮ ਰਹਿੰਦਾ ਘਰ ਦਾ ਇੱਥੇ ਕਰਨ ਵਾਲਾ। ਥੋੜ੍ਹਾ ਇਹਨੂੰ ਸਵਾਰੀਏ, ਜੱਦੀ ਘਰ ਏ, ਸਵਾਰਾਂਗੇ ਇਹਨੂੰ। ਲਓ ਵੀ ਸੱਜਣੋ, ਸਫਾਈ ਵਗੈਰਾ ਅਸੀਂ ਕਰਕੇ ਹੁਣ ਆ ਗਏ ਸੀਗੇ ਤੇ ਆ ਚੱਟੂ ਨੂੰ ਹੁਣ ਖਵਾਉਣ ਡਿਆ ਸੀ ਛੋਲੇ ਆ। ਇੱਧਰ ਲਾ ਰਿਹਾ ਆਪਣਾ ਰਗੜਾ, ਆਹ ਰਗੜਾ ਲਾਇਆ ਛੋਟਾ ਜਿਹਾ, ਮੂੰਹ ਇਹ ਲਬੇੜਿਆ ਨੇ। ਆ ਲੱਗਦਾ ਪਿਆ ਰਗੜਾ।
ਇੱਕੋ ਪਾਸੇ ਬਣਾਉਣੀ ਸੀ।
ਇੱਧਰ ਵੇਖ, ਚੱਲਦਾ ਪਿਆ ਮੂੰਹ।
ਕੀ ਇੱਕ ਪਾਸੇ?
ਚਿੜੀ ਜੀ ਇੱਕ ਪਾਸੇ ਦੀ।
ਤੇ ਆ ਵੇ ਇੱਧਰ ਹੀ ਬਣੂਗੀ।
ਕਰਕੇ।
ਤੇ ਇੱਕ ਇੱਧਰਲੇ ਪਾਸੇ ਨਾ ਬਣਾ ਦੇ ਆ ਰਹੀ ਹੈ।
ਦੇਸੀ ਜੁਗਾੜ। ਕਿਉਂ ਚੱਲਦੀ ਮਸ਼ੀਨ? ਚੱਲਦਾ ਟੋਕਾ ਹੈ? ਲੈ ਵੀ ਨਜ਼ਾਰੇ ਪੂਰੇ। ਬਸ ਕਰੀਏ ਫਿਰ।
ਬੋਲ ਵੀ।
ਬੋਲਿਆ ਵੀ ਕਰ ਹੈ। ਇਹ ਬੋਲਦਾ ਬੋਲਦਾ ਨਹੀਂ ਗਾ, ਇਹ ਗੂੰਗਾ ਇਹ। ਦੰਦ ਵਿਖਾਈਂ।
ਕਿਆ?
ਖਾਂਦਾ ਤੂੰ?
ਬਣਾਊਂਗਾ।
ਤੂੰ ਕੀ ਖਾਂਦਾ?
ਬਿਸਕੁਟ।
ਕੀ ਖਾਂਦਾ ਤੂੰ? ਆ ਕੀ ਖਾਂਦਾ ਪਿਆ?
ਕਹ ਚੀਜੀ, ਚੱਲ ਚੀਜੀ।
ਫਿਰ ਛੱਡਾਂ ਫਿਰ।
ਮੈਂ ਨਹੀਂ ਲੈਂਦਾ।
ਅਸਲ 'ਚ ਗੂੰਗਾ ਇਹ ਹੈ। ਜ਼ਮਾਨਾ ਜੀ, ਛੋਟਾ ਰੇੜ੍ਹਦਾ ਪਿਆ ਤੇ ਵੱਡਾ ਬੈਠਾ ਟੌਰ ਨਾਲ ਖਾਣ ਡਿਆ। ਟਿਕਾ ਨਹੀਂ ਆਉਂਦਾ ਇਹਨੂੰ, ਹੈਂ। ਉਹ ਵੇ ਉਧਰ, ਉਧਰ ਜਾਂਦਾ ਤੇ ਵੇਖੋ, ਲੈ ਕੇ ਵੇਖੋ ਕਿਵੇਂ ਜਾਣ ਡਿਆ। ਉਹ ਬੈਠਾ। ਇਹ ਡੰਗਰਾਂ 'ਚ ਜਾਣਾ ਈ ਇਹਨੇ ਹੁਣ। ਟੁੱਲੀ। ਖਾਣ ਤੇ ਜ਼ੋਰ ਦਿੱਤਾ ਬਸ। ਕੁੱਟ ਇਹਨੂੰ ਅਗਮ, ਕੁੱਟ ਇਹਨੂੰ। ਆ ਵੇ। ਕੁੱਟ, ਕੁੱਟ, ਕੁੱਟ ਇਹਨੂੰ। ਭਜਾ ਤਾ ਈ ਹੁਣ। ਲਓ ਵੀ ਸੱਜਣੋ, ਟਾਈਮ ਹੋ ਗਿਆ ਸ਼ਾਮ ਦਾ, ਵੱਜ ਗਏ 4। ਚਾਹ ਬਣ ਕੇ ਰੈਡੀ ਸੀ, ਚਾਹ ਪੀਣ ਲੱਗੇ ਆਂ। ਹਾਂ ਅਗਮ।
ਹਜੇ 3 ਵਜੇ ਬਣ।
ਬੋਲੀਂ ਕੁਛ? ਬੋਲ ਦੇ।
ਕਿ ਨਹੀਂ ਜਾਣਾ।
ਚਾਚਾ ਨਹੀਂ ਜਾਣਾ।
ਇਹ ਗੂੰਗਾ, ਇਹ ਗੂੰਗਾ।
ਘੱਟ ਬੋਲਦਾ ਏ।
ਤੂੰ ਇੱਧਰ ਆ, ਇੱਧਰ ਆ। ਆ ਦੂਜੇ ਵਾਲੇ ਨੇ ਕੱਪੜੇ ਲਾਹ ਤੇ ਨੇ। ਹੁਣ ਮੈਂ ਕੋਟ ਪਵਾਇਆ, ਮੈਂ ਪਾਇਆ ਨਾ, ਮੈਂ ਨਹਾ ਕੇ, ਹੁਣ ਨਹਾ ਕੇ ਆਇਆ ਸੀਗਾ। ਤੇ ਹੁਣ ਮੇਰੀ ਰੀਸ ਨਾਲ ਆਪਦੇ ਪਹਿਲਾਂ ਕੱਪੜੇ ਲਾਹ ਤੇ, ਤੇ ਹੁਣ ਦੁਬਾਰਾ ਕੋਟ ਪਾ ਲਿਆ। ਇੱਧਰ ਆ। ਆ ਦੇਖੋ, ਇਹ ਕੋਟ ਪਾਇਆ ਜੀ ਹੁਣ ਇਹਨੇ।
ਚਾਚਾ ਜੀ ਆਖੀ ਜਾਂਦਾ।
ਇਹਨੇ ਛਿੱਤਰ ਖਾਣੇ ਕਰਨੇ, ਕੁੱਟ ਖਾਇਆ ਕਰ ਨੇ ਸਕੂਲੋਂ ਵੀ। ਮੈਂ ਇਹਨੂੰ ਆਪਦੇ ਸਕੂਲੇ ਹੀ ਲਾ ਲੈਣਾ, ਭਰਤੀ ਕਰ ਲੈਣਾ। ਹਾਂ ਚੰਗਾ। ਆ ਵੇਖ ਲਓ, ਐਂ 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 ਕਰੀ ਜਾਂਦਾ ਇਹ।
ਤੇਰੀ ਦਾਦੀ ਫੋਨ ਕੀਤਾ ਈ?
ਕੀ ਪੀਣਾ ਹੈ?
ਹਾਂਜੀ, ਮੋਲ ਕਿੱਥੇ?
ਮੈਂ ਚਾय।
ਕਿੱਥੇ?
ਅਰੇ।
ਕਿਹੜੀ ਇਹ ਚਾਹ ਹੈ? ਐਡਾ ਗਲਾਸਾ ਭਰਿਆ ਈ ਪੰਜਾਬੀਆਂ ਦੀ। ਇਹ ਪੰਜਾਬ ਹੈ, ਪੰਜਾਬ।
ਉਹ ਨਾ ਮੈਂ ਵੀ ਭਰਿਆ ਹੀ ਉਹ ਤੈਨੂੰ ਦੱਸਦਾ ਮੈਂ ਵੀ।
ਸੋ ਦੋਸਤੋ, ਇਸ ਟਾਈਮ ਟਾਈਮ ਹੋ ਚੱਲਿਆ 6 ਵਜੇ ਦਾ। ਠੰਡ ਇੰਨੀ ਜ਼ਿਆਦਾ ਹੁਣ ਵੱਧ ਚੁੱਕੀ ਹੈ ਨਾ ਕਿ ਹਵਾ ਹੀ ਬੜੀ ਠੰਡੀ ਚੱਲਦੀ। ਬੀਬੀ,
ਇਸ ਕਰਕੇ
ਇਹਨੂੰ ਤਾਂ ਹਾਸੀਆਂ ਆਉਣ ਡਈਆਂ, ਮੇਰੇ ਨਾਲ ਬੈਠਾ ਹੈ ਇਸ ਟਾਈਮ ਇਹ। ਤੇ ਇੱਧਰ ਪਿੰਨੀਆਂ ਵਟਿੰਦੀਆਂ ਪਈਆਂ ਬਈ ਸਾਡੇ। ਤੇ ਹੁਣ ਬਸ ਵਲੌਗ ਐਂਡ ਕਰਦੇ ਆ ਅੱਜ ਦਾ, ਤੇ ਅਗਲੀ ਵੀਡੀਓ 'ਚ ਮਿਲਦੇ ਆ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਚੈਨਲ ਤੇ ਨਵੇਂ ਹੋ ਤੇ ਸਬਸਕ੍ਰਾਈਬ ਜਰੂਰ ਕਰਿਓ ਜੀ।